ਬਰਨਾਲੇ ਜਾਣਾ ਬਾਈ।
ਤੂੰ ਬਰਨਾਲੇ ਕੀ ਹੋ ਗਿਆ?
ਕੰਮ ਆ ਬਰਨਾਲੇ ਮੈਨੂੰ।
ਨਾ ਬੇਬੇ, ਕੰਮ ਕੁੰਮ ਤੇ ਲੱਗ ਗਿਆ ਬਰਨਾਲੇ?
ਮੈਨੂੰ ਤਾਂ ਆਪ ਨਹੀਂ ਪਤਾ ਰੋਜ਼ ਕਿੱਧਰ ਤੁਰ ਜਾਂਦਾ ਇਹ। ਬਹਿ ਜਾ ਇੱਧਰ, ਬੈਠ ਇੱਥੇ।
ਉਹ ਜਾਣਾ ਮੈਂ।
ਤਿਆਰ ਤਾਂ ਤਿਆਰ ਤਾਂ ਐ ਹੋ ਕੇ ਜਾਂਦਾ ਜਿਵੇਂ ਸਰਕਾਰੀ ਨੌਕਰੀ ਤੇ ਲੱਗ ਗਿਆ ਹੁੰਦਾ।
ਉਹੀ ਤਾਂ ਗੱਲ ਆ ਨਾ, ਸਮਝ ਨਹੀਂ ਆਉਂਦੀ ਮੈਨੂੰ, ਆ ਮੁਸਕ ਜਿਹਾ ਮਾਰਦਾ ਇਹ ਕੀ ਲਾਇਆਗਾ?
ਉਹ ਮੁਸਕ ਨਹੀਂ, ਸੈਂਟ ਲਾਇਆ ਹੋਇਆ, ਖੁਸ਼ਬੂ ਆ।
ਓਹੋ ਹੋ ਹੋ, ਪਰੇ ਰਹਿ।
ਪਰੇ ਰਹਿ।
ਹਾਂ, ਲਾ ਕੇ ਇੰਨੀ ਟੌਰ ਨਿਕਲ ਜੂਗਾ ਬੰਨ ਕੇ ਪੱਗ ਚਣ ਕੇ।
ਉਹ ਬਰਨਾਲੇ ਜਾਣਾ ਮੈਂ, ਉੱਥੇ ਯਾਰ ਦੋਸਤ ਹੁੰਦੇ ਨੇ, ਕੰਮ ਦੇਖਣ ਜਾਣਾ ਵੀ ਕੋਈ ਕੰਮ ਮਿਲ ਜੇ।
ਪੁੱਤ, ਆ ਗੇੜੇ ਖਾਣ ਨਾਲੋਂ ਨਾ ਖੇਤੀ ਕਰ ਲੈ, ਚੰਗਾ ਰਹੇਗਾ।
ਖੇਤੀ ਕੀ ਸਵਾਹ ਕਰ ਲਵਾਂ? ਸਾਰੀ ਜ਼ਮੀਨ ਤਾਂ ਠੇਕੇ ਤੇ ਦੇ ਰੱਖੀ ਤੁਸੀਂ।
ਠੇਕੇ ਦੀ ਵੀ ਨਾ ਕਿਸੇ ਗੱਲ ਨਾ ਦਿੱਤੀ ਆ ਤੇਰੇ ਲੱਸਣ ਦੇਖ ਕੇ। ਸਾਰੀ ਦਿਹਾੜੀ ਤੱਕ ਕਦੇ ਉਧਰ ਨੂੰ ਲੰਘ ਜਾਂਦਾ ਫੁਰਲ ਕਰਕੇ, ਕਦੇ ਉਧਰ ਨੂੰ ਲੰਘ ਜਾਂਦਾ। ਨਾਲੇ ਤੈਨੂੰ ਚੰਗਾ ਭਲਾ ਪਤਾ ਬੇਬੇ ਹੈ ਵੀ ਸਾਡਾ ਬਾਹਰ ਦਾ ਬਣੀ ਜਾਂਦਾ ਜਾਣਾ ਅਸੀਂ, ਤੈਨੂੰ ਕਿਹੜਾ ਪਤਾ ਨਹੀਂਗਾ? ਠੇਕੇ ਦੇਤੀ ਜ਼ਮੀਨ, ਨਾਲੇ ਨਾ ਦੇਤੀ।
ਚੱਲ ਸੋਡਾ ਤਾਂ ਬਾਹਰ ਦਾ ਬਣੀ ਜਾਂਦਾ ਪੁੱਤ, ਠੀਕ ਆ, ਇਹ ਵੀ ਮਗਰ ਰੋਟੀ ਖਾ।
ਉਹਦਾ ਤਾਂ